ਰਾਤ ਪਾਣੀ ਉਰੇ ਉਰੇ ਤੱਕ ਸੀਗਾ, ਹੁਣ ਘਟ ਗਿਆ ਪਾਣੀ। ਇਹ ਚ ਬਿਠਾਉਣਗੇ ਯਾਟ 'ਚ ਮੈਨੂੰ ਲੱਗਦਾ ਉਰੇ। ਤੇ ਆਹ ਗਰੁੱਪ ਨਾ ਆਪਣਾ ਸਾਰਾ। ਨਮਸਤੇ, Sat Sri Akal.
Yeah, namaste. I Thailand only.
Sat Sri Akal.
Sri
Okay. ਪੂਰੀ ਗੱਲਬਾਤ। ਬੰਦਾ ਹੀ ਵਾਲਾ ਡੇਂਜਰ ਆ, ਡਰਾਈਵਰ ਆਪਣਾ ਵਾਲਾ ਡੇਂਜਰ ਆ। ਯੋ ਯੋ ਨਹੀਂ, ਅੰਡਰ ਵਾਟਰ ਸੀ ਹੈਗਾ ਸੋਲਾਂ ਸੌ ਦੇ ਵਿੱਚ ਵਿਦ ਵੀਡੀਓ ਫੋਟੋਗ੍ਰਾਫੀ ਸਾਰਾ ਕੁਝ ਆ। ਤੇ ਡਰਨ ਡੁਰਨ ਨਹੀਂ ਹੈਗਾ, ਐ ਰੱਖਣਾ ਹੈ ਨਹੀਂ, ਐ ਰੱਖਣਾ ਵਾ। ਆਹ ਸਾਈਨ ਜਿਹਾ ਲਾ ਤੇ ਇਹਨਾਂ ਨੇ, ਦੇਖੋ ਬਾਂਹ ਭਰਤੀ ਆ ਦੇ। ਬਹੁਤ ਦੂਰ ਲੈ ਆਇਆ ਸ਼ਹਿਰ, ਉਹ ਰਹਿ ਗਿਆ ਸਾਈਡ ਤੇ। ਕੀ ਲਾਇਆ ਈ ਆ ਫੋਟੋਆਂ ਕਰਾਈਆਂ ਸੀ ਜਿਨ੍ਹਾਂ ਨੇ, ਉਹਨਾਂ ਦੀਆਂ ਨੇ ਫੋਟੋਆਂ। ਆ ਮੇਰੀ ਫੋਟੋ। ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਤੇ ਆਪਾਂ ਹੋ ਗਏ ਰੈਡੀ ਸ਼ੈਡੀ, ਆਪਾਂ ਹੁਣ ਚੱਲੀਏ ਥੱਲੇ। ਨਾਲ ਦੇ ਤਾਂ ਆਪਣੇ ਚਲੇ ਗਏ ਬ੍ਰੇਕਫਾਸਟ ਕਰਨ, ਤੇ ਮੈਂ ਰਹਿ ਗਿਆ ਸੀਗਾ, ਲੇਟ ਹੋ ਗਿਆ ਸੀਗਾ। ਤੇ ਆਪਾਂ ਵੀ ਹੁਣ ਹੋ ਗਏ ਰੈਡੀ, ਆਪਾਂ ਚੱਲਦੇ ਆਂ। ਰੂਮ ਕਰ ਦਈਏ ਬੰਦ, ਆਪਾਂ ਚੱਲੀਏ ਥੱਲੇ। ਚਾਬੀਆਂ ਸ਼ਾਇਦ ਉਹ ਲੈ ਗਏ ਮੈਨੂੰ ਲੱਗਦਾ। ਚਾਬੀ ਚਾਬੀਆਂ ਵੀ ਲਿਫਟ ਆ ਜਾਵੇ ਬਸ, ਚੱਲਦੇ ਆਂ ਆਪਾਂ ਨੀਚੇ, ਦੇਖਦੇ ਆਂ ਬ੍ਰੇਕਫਾਸਟ 'ਚ ਕੀ ਆ। ਨਾਲ ਦੇ ਤਾਂ ਆਪਣੇ ਪਹਿਲੇ ਹੀ ਥੱਲੇ ਚਲੇ ਗਏ, ਹੁਣ ਦੇਖਦੇ ਆਂ ਆਪਾਂ। ਲੱਗਦਾ ਉਹਨਾਂ ਨੇ ਬ੍ਰੇਕਫਾਸਟ ਕਰ ਵੀ ਲਿਆ ਹੋਣਾ, ਕਾਫੀ ਟਾਈਮ ਹੋ ਗਿਆ ਗਿਆ ਨੂੰ। ਲੋ ਵੀ ਬ੍ਰੇਕਫਾਸਟ ਆਪਾਂ ਕਰ ਲਿਆ ਤੇ ਗੱਡੀ ਆਪਣੀ ਆ ਗਈ ਟੈਕਸੀ ਤੇ, ਹੁਣ ਆਪਾਂ ਚੱਲਦੇ ਆਂ। ਨਾਲ ਦੇ ਤੁਹਾਨੂੰ ਬੰਦਿਆਂ ਨੂੰ ਮਿਲਾਉਂਦੇ ਆ, ਨਵੇਂ ਬੰਦਿਆਂ ਨੂੰ ਕਿੱਦਾਂ ਦੇ ਨੇ। ਤੇ ਬਾ ਆ ਗਈ ਆਪਣੀ ਟੈਕਸੀ ਤੇ ਰੂਮ 'ਚ ਸਮਾਨ ਸਮੂਨ ਪਿਆ ਸੀ, ਚੱਕ ਲਿਆਂਦਾ। ਚੱਲੀਏ ਬ్రో। ਹੈਂ
ਮੈਂ ਇਹਨੂੰ ਕਿਹਾ, ਮੈਂ ਚੱਲ ਸ਼ਮਸ਼ੇਰ ਸਿੰਘ ਪਹਿਲਾਂ ਮੂਹਰੇ ਬੈਠ ਤੂੰ ਉਹਦੇ ਨਾਲ, ਬਹੁਤ ਟਾਈਮ ਦਾ ਬਾਹਰ ਲਾ ਤੈਨੂੰ।
ਹਾਂ, ਇਹਦੇ ਜਾਣਾ ਆਪਾਂ। ਆ ਬਾਈ ਨੇ ਆਪਣੇ ਨਾਲ ਦੇ ਨਵੇਂ। ਆਜੋ। ਓਏ ਹੋਏ, ਖਿੱਚ ਲੈ, ਖਿੱਚ ਲੈ ਬਾਈ ਫੋਟੋ। ਬਹੁਤ ਭੁੱਖ ਹੋ ਗਏ ਆ। ਲੈ ਵੀ ਆ ਲੈ ਕੇ ਜਾਊ ਕੁੜੀ ਜੀ ਆਪਾਂ ਨੂੰ।
ਆ ਜਾਣ ਨਹੀਂ ਦੇਣਾ ਇਹਨਾਂ ਨੇ, ਪੱਕਾ ਹੀ ਕਰਤੇ ਇੱਥੇ।
ਟੈਟੂ ਵਾਲੇ ਤੇ ਨਹੀਂ ਪਾਉਣਾ। ਲੈ
ਉਹ ਬਾਈ ਕਹਿੰਦਾ ਕਿ ਟੈਟੂ ਬਣਾਉਣਾ, ਇੱਥੇ ਲੈ ਆਣਾ ਸੀ ਉਹਨੂੰ।
ਆ ਲਾਤਾ ਟੈਟੂ। ਹੁਣ ਆਪਾਂ ਨੂੰ ਹੀ ਲੈ ਕੇ ਜਾਣਾ ਨਾ, ਹੋਰ ਕੋਈ ਬੰਦਾ ਨਹੀਂ ਲੈ ਕੇ ਜਾਣਾ। ਇਹਨੂੰ ਮਟੇ ਕੇ ਦੇਖਦਾ।
ਰੋਜ਼ ਆਣਾ, ਇੱਥੇ ਛੱਡ ਜਾਣਾ ਬਟੇ ਕਰ ਜਾਣਾ।
ਹਾਂ, ਇੱਥੇ ਹੀ ਛੱਡ ਜਾਣਾ ਤੈਨੂੰ।
ਇਹਨੇ ਭੈਣ ਚੋ ਇੱਥੇ ਹੀ ਲਾ ਦੇਣਾ ਮੈਨੂੰ ਇਹਨਾਂ ਨੇ, ਕਹਿਣਗੇ ਤੂੰ ਐ ਕੀ
ਨੋ ਨੋ।
ਕੀ ਆ ਭਾਈ ਆਪਣਾ YouTube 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 ਦਾ ਨਾ?
ਕਿਹਨੇ।
ਲੋ ਵੀ ਹੁਣ ਆਪਾਂ ਚੱਲੇ ਆ ਕੋਰਲ ਆਈਸਲੈਂਡ ਤੇ ਇੱਥੇ ਪਹੁੰਚ ਗਏ ਆਪਾਂ।
ਥੱਲੇ ਕੀ ਆ ਚ?
ਇੱਥੋਂ ਹੁਣ ਆਪਾਂ ਨੂੰ ਯਾਟ 'ਚ ਲੈ ਕੇ ਜਾਣਗੇ ਨਾ। ਹਾਂ, ਉੱਥੋਂ ਜਾਣਾ। ਰਾਤ ਪਾਣੀ ਉਰੇ ਉਰੇ ਤੱਕ ਸੀਗਾ, ਹੁਣ ਘਟ ਗਿਆ ਪਾਣੀ।
ਹਾਂ
ਪੀ ਗਏ ਅਸੀਂ।
ਠੀਕ ਏ, ਭੈਣ ਚੋ ਨਹਾਤੇ ਇੰਨਾ ਪੀਤਾ
ਨਹਾਉਂਦਾ ਵਾਲਾ ਸਾਰਾ ਪਾਣੀ ਨਹਾ ਨਾ ਪਾਣੀ ਮੁਕਾਤਾ ਕਹਿੰਦੇ।
ਉਹ ਚਮੜੀ ਲਾ ਲਈ ਸਾਲੀ ਨਾਲ ਮਲ ਮਲ ਕੇ।
ਹੂੰ ਲੋ ਵੀ ਪਹੁੰਚ ਗਿਆ ਆਪਾਂ ਅੱਡੇ ਤੇ। ਇੱਥੋਂ ਇਹਨਾਂ ਨੇ ਆਪਾਂ ਨੂੰ ਲੈ ਜਾਣਾ ਵਿੱਚ ਬਿਠਾ ਕੇ। ਇਹ ਚ ਬਿਠਾਉਣਗੇ ਯਾਟ 'ਚ ਮੈਨੂੰ ਲੱਗਦਾ ਉਰੇ। ਤੇ ਆਹ ਗਰੁੱਪ ਨਾ ਆਪਣਾ ਸਾਰਾ, ਠੀਕ ਆ। ਲੋ ਵੀ ਆ ਗਏ ਆਪਾਂ ਥੱਲੇ। ਹੇ ਬ్రో, ਨਮਸਤੇ।
Yeah, namaste.
Sat Sri Akal.
I Thailand only.
Sat Sri Akal.
Sri
Okay, ਹੱਥ ਜੋੜ ਕੇ ਕਹਿ ਸਤਿ ਸ੍ਰੀ ਅਕਾਲ। ਓਏ, you say Sat Sri Akal.
Oh, Sneaker.
ਹਾਂ, ਨੋ ਨਮਸਤੇ।
No, namaste.
ਲੋ ਵੀ ਆ ਗਈ ਆਪਣੀ ਯਾਟ, ਇਹ ਤੇ ਜਾਣਾ ਆਪਾਂ। ਵਿੱਚ ਹੀ ਨਾ ਪੈਰ ਪਾ ਲਿਓ।
ਉਹੀ ਕਹਿਣਾ ਪਰਾਂ ਜਾਂਦੀ ਆ ਕਿ ਦੋ ਦੋ ਜਣੇ ਚੜ ਜਾਓ, ਦੋ ਨੂੰ ਚੜਾ ਕੇ ਪਰਾਂ ਨੂੰ ਚੜਾ।
ਓਏ ਓਏ, ਬੜਾ ਡਰ ਡਰ ਜਿਹਾ ਲੱਗਦਾ। ਲੋ ਵੀ ਆ ਗਏ ਆਪਾਂ ਵਿੱਚ। ਜੈਕਟਾਂ ਜੂਕਟਾਂ ਹੀ ਪਾ ਲੈਣੀਆਂ ਆਪਾਂ ਹੁਣ। ਆਹ ਪਾਉਣੀ ਆ ਲਾਈਫ ਜੈਕਟ। ਕਿਉਂ ਆ ਰਹੀ ਆ ਫੀਲਿੰਗ?
ਆ ਰਹੀ ਆ ਪੂਰੀ ਘਟਾ ਘਾਟ ਮਾਰਦੀ ਆ ਹੁਣ।
ਪੂਰੀ ਗੱਲਬਾਤ। ਬੰਦਾ ਹੀ ਵਾਲਾ ਡੇਂਜਰਸ ਆ, ਡਰਾਈਵਰ ਆਪਣਾ ਵਾਲਾ ਡੇਂਜਰ ਆ। ਹਵਾ ਨਾਲ ਗੱਲਾਂ ਕਰਦੀ ਜਾਂਦੀ ਆ।
ਉਹਨੇ ਕਿਹਾ, ਕਹਿੰਦਾ ਖਤਰਾ ਮੁੱਕ ਗਿਆ, ਹਾਲੀ ਹਿੰਮਤ ਹਿੰਮਤ ਆ ਗਈ ਉਦੋਂ ਫਿਰ।
ਬੋਲਦਾ ਹਿੰਦੀ ਆ ਨਾ।
ਚਲੋ ਚਲੋ ਚਲੋ, ਇੱਧਰ ਇੱਧਰ।
ਇੱਧਰ ਦੀ।
ਹਾਂ, ਆਜੋ ਵੀ ਆਜੋ।
ਹਾਂਜੀ ਭਾਜੀ, ਨਾਈਨ ਮੈਂਬਰ ਭਾਜੀ, ਨਾਈਨ ਮੈਂਬਰ, ਇਹ ਵਾਲਾ ਪੈਨ।
ਆਜੋ ਵੀ ਨਾਈਨ ਮੈਂਬਰ ਇੱਧਰ ਆਜੋ। ਆ ਗਏ ਆ ਗਏ।
ਭਾਜੀ, ਵਿੰਡੋ ਸੇ ਰਖਾ ਹੈ ਯੋ ਯੋ ਹਨੀ ਸਿੰਘ।
ਯੋ ਯੋ। ਹੋਰ ਯਾਰ,
ਗਰਮੀ ਬਹੁਤ।
ਉਹ ਵੀ ਪੈਰਾਗਲਾਈਡਿੰਗ ਇੱਥੇ ਕਰ ਸਕਦੇ ਆ ਆਪਾਂ ਤੇ ਇੱਕ ਕਰ ਸਕਦੇ ਆ ਉਹ ਬੋਟ ਦੇ ਵਿੱਚ ਜਿਹੜੇ ਜਾਂਦੇ ਨੇਗੇ। ਤੁਹਾਨੂੰ ਦਿਖਾਉਣਾ ਵਾ ਮੈਂ। ਇੱਕ ਤਾਂ ਆਹ ਚੀਜ਼ ਆ ਪੈਰਾਗਲਾਈਡਿੰਗ ਸੀ, ਪਤਾ ਨਹੀਂ ਕੀ ਕਹਿੰਦੇ ਨੇ ਇਹਨੂੰ, ਇਹ ਆਪਾਂ ਕਰ ਸਕਦੇ ਆ। ਇਹ ਹੈਗੀ ਆ ਅੱਠ ਸੌ ਵਾਟ ਦੇ ਵਿੱਚ। ਤੇ ਇੱਕ ਆਪਾਂ ਨੂੰ ਦੇਣਗੇ ਅੰਡਰ ਵਾਟਰ ਸੀ ਦੇਣਗੇ, ਉਹ ਦੇਣਗੇ ਆਪਾਂ ਨੂੰ ਹਜ਼ਾਰ ਰੁਪਏ ਦੇ ਵਿੱਚ। ਨਹੀਂ, ਅੰਡਰ ਵਾਟਰ ਸੀ ਹੈਗਾ ਸੋਲਾਂ ਸੌ ਦੇ ਵਿੱਚ ਵਿਦ ਵੀਡੀਓ ਫੋਟੋਗ੍ਰਾਫੀ ਸਾਰਾ ਕੁਝ ਆ। ਲੋ ਵੀ ਹੋ ਗਏ ਰੈਡੀ ਸ਼ੈਡੀ ਆਪਾਂ ਸਾਰੇ, ਤੇ ਇਕੱਲੇ ਆਪਾਂ ਹੀ ਟੀ-ਸ਼ਰਟਾਂ ਨਹੀਂ ਪਾਈਆਂ, ਬਾਕੀ ਸਾਰਿਆਂ ਦੀਆਂ ਪਾਈਆਂ ਹੋਈਆਂ ਬਾਈ। ਹੈਂ, ਗਿੱਲੇ ਹੋਏ ਨੇ ਜੀ ਆਪਾਂ। ਅਸੀਂ ਟੀ-ਸ਼ਰਟਾਂ ਲੈ ਕੇ ਨਹੀਂ ਆਏ, ਸ਼ਰਟਾਂ ਪਾਈਆਂ ਹੋਈਆਂ ਸਾਰਿਆਂ ਦੇ। ਤੇ ਹੁਣ ਆਪਾਂ ਚੱਲਦੇ ਆਂ, ਆਹ ਚੀਜ਼ ਕਰਨੀ ਆ ਆਪਾਂ ਹੁਣ, ਪੈਰਾ ਗਲਾਈਡਿੰਗ ਕਹਿੰਦੇ ਆ, ਪਤਾ ਨਹੀਂ ਇਹਨੂੰ ਕੀ ਕਹਿੰਦੇ ਆ, ਇਹ ਤੁਹਾਨੂੰ ਬਾਅਦ ਚੋਂ ਦੱਸਾਂਗੇ ਹੁਣ। ਤੇ ਹੁਣ ਆਪਾਂ ਰੈਡੀ ਸ਼ੈਡੀ ਹੋ ਗਏ ਤੇ ਖਿੱਚ ਦਈਏ ਕੰਮ ਫਿਰ। ਡਰਨ ਡੁਰਨ ਨਹੀਂ ਹੈਗਾ,
ਐ ਰੱਖਣਾ ਹੈ ਨਹੀਂ।
ਹਾਂ, ਐ ਰੱਖਣਾ ਵਾ। ਤੇ ਕਹਿੰਦੇ ਤੁਹਾਨੂੰ ਪੁੱਛਾਂਗੇ ਵੀ ਤੁਸੀਂ ਕੰਫਰਟੇਬਲ, ਤੁਸੀਂ ਓਕੇ ਹੋ? ਤੇ ਕਹਿੰਦੇ ਆਹ ਸਾਈਨ ਨਹੀਂ ਕਰਨਾ ਹੈਗਾ, ਆਹ ਕਰਨਾ, ਜੇ ਆਹ ਕਰਦਾ ਤੁਹਾਨੂੰ ਥੱਲੇ ਉਤਾਰ ਦੇਣਾ ਵਾ। ਹੂੰ ਆਹ ਦੇ ਕੰਨੇ ਲਾਈਨ ਲੱਗੀ ਹੋਈ ਆ, ਹੁਣ ਆਪਣੀ ਵਾਰੀ ਐਂਡ ਤੇ ਆਊਗੀ। ਆਹ ਸਾਈਨ ਜਿਹਾ ਲਾ ਤੇ ਇਹਨਾਂ ਨੇ, ਦੇਖੋ ਬਾਂਹ ਭਰਤੀ ਆ ਦੇ। ਤੇ ਹੁਣ ਇਧਰੋਂ ਲੈ ਕੇ ਜਾਣਗੇ, ਫਿਰ ਆਪਣੇ ਉਹ ਜੈਕਟਾਂ ਪਾਉਣਗੇ, ਫਿਰ ਆਪਾਂ ਨੂੰ ਲੈ ਕੇ ਜਾਣਗੇ ਅੱਗੇ।
ਵੀਰੇ, ये अंकल जी को करा देते हैं यार। अंकल आ जाओ।
ਪੈਰ ਮੱਚੀ ਜਾਂਦੇ ਆ। ਉਹ ਤਾਂ ਲੱਗੀ ਹੋਈ ਤੀ ਗੱਲਬਾਤ ਹੋ ਗਈ ਤੇ ਜਾਇਆ ਇਧਰੋਂ ਘੁਮਾ ਕੇ ਨਾ ਉੱਪਰ ਦੀ ਲਿਆਉਂਦੇ ਨੇ, ਐਨ ਪੂਰਾ ਉੱਪਰ ਲੈ ਜਾਂਦੇ ਨੇ ਪੱਟੂ। ਪਹਿਲਾਂ ਡਰ ਗਿਆ ਮੈਂ ਕਿਹਾ ਮੈਂ ਲੈ ਵੀ ਹੁਣ ਤਾਂ ਮੈਂ ਗਿਆ, ਭੈਣ ਚ ਮਰ ਗਿਆ ਹੁਣ ਤਾਂ ਮੈਂ, ਡਰ ਐਂ ਲੱਗੇ ਸਾਲਾ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਥੱਲੇ ਫਿਰ ਥੱਲੇ ਲੈ ਕੇ ਕਹਿੰਦਾ, ਜਦੋਂ ਉਹਨੂੰ ਪੁੱਛਣਾ ਕਹਿੰਦਾ ਓਕੇ ਆ, ਮੈਂ ਕਿਹਾ ਹਾਂ ਓਕੇ ਆ। ਫਿਰ ਥੱਲੇ ਡਿੱਪ ਕਰਤੇ ਆ ਪੂਰਾ ਇੱਥੇ ਤੱਕ ਲੈ ਗਿਆ, ਪਾਣੀ 'ਚ ਲੈ ਗਿਆ ਮੈਨੂੰ। ਉਹ ਜੋ ਘੁਮਾਤੀ ਉਹਨੇ, ਐਦਾਂ ਲੈਂਡਿੰਗ ਹੁੰਦੀ ਆ ਉਰੇ। ਹਾਂ ਵੀ ਕੀ ਗੱਲਬਾਤ ਰਹੀ, ਕਿੱਦਾਂ ਐਕਸਪੀਰੀਅੰਸ ਦਾ ਹਿਸਾਬ ਦਾ ਕਿੱਦਾਂ ਰਿਹਾ?
ਗੱਲਬਾਤ ਗੱਲਬਾਤ ਠੀਕ ਸੀਗੀ। ਦੇਖੋ ਐ ਆ ਵੀ ਪੰਜਾਬੀ ਥੋੜਾ ਵੱਧ ਭਾਲਦੇ ਹੁੰਦੇ ਹਰ ਚੀਜ਼ ਨੂੰ, ਹਨਾ, ਤੇ ਉਹਦੇ ਨਾਲ ਉਹ ਨਹੀਂ ਬਣੀ ਗੱਲ, ਹਨਾ।
ਠੀਕ ਆ ਠੀਕ ਆ।
ਬਾਕੀ ਬੰਦੇ ਸਾਰੇ ਫੁੱਲ ਇੰਜੋਏ ਕਰ ਰਹੇ ਆ, ਸਾਨੂੰ ਜੀ ਥੋੜਾ ਡੀਪ ਲੈ ਕੇ ਜਾਊਗਾ ਥੋੜਾ ਲੰਬਾ।
ਹਾਂ, ਤੇਰਾ ਵੇਟ ਚੱਕ ਲਿਆ ਸੀਗਾ ਕਿ ਦੋ ਲਾਏ ਸੀ?
ਚੱਕ ਲਿਆ ਸੀਗਾ ਸਾਲੇ, ਜੋ ਦੋ ਜਾਣੇ ਸੀ।
ਅੱਛਾ, ਇਧਰੋਂ ਲੈ ਜਾਂਦੇ ਨੇ, ਐ ਚਲੇ ਜਾਂਦੇ ਨੇ ਨਾ ਉੱਪਰ ਦੀ।
ਹਾਂ ਨਹੀਂ, ਰਾਉਂਡ ਠੀਕ ਆ, ਬਜਟ ਫ੍ਰੈਂਡਲੀ ਹੈ, ਜੇ ਕਿਸੇ ਨੇ ਆਉਣਾ ਤਾਂ ਚੀਪ ਰਹਿੰਦਾ।
ਹੂੰ
ਬਾਕੀ ਇੰਡੀਅਨ ਦਾ ਪਸੰਦ ਆ। ਮੈਂ ਇੱਕ ਬੰਦਾ ਇੱਕ ਵਾਰੀ ਵੀ ਆ ਗਿਆ, ਜੇ ਇੱਕ ਵਾਰੀ ਮੈਂ ਕਿਹਾ ਆ ਗਿਆ ਬੰਦਾ ਦੁਬਾਰਾ ਜ਼ਰੂਰ ਆਊਗਾ।
ਨਹੀਂ ਠੀਕ ਆ ਰੇਟ ਯਾਰ, ਠੀਕ ਆ, ਜਾਇਜ਼ ਆ, ਸਹੀ ਗੱਲ ਆ।
ਬਾਕੀ ਬਾਕੀ ਰਾਤ ਦੀ ਵੀਡੀਓ ਪਾਵਾਂਗੇ।
ਹੂੰ ਬਾਕੀ ਛੇਤੀ ਲਿਆਂਦਾ ਇਹਨਾਂ ਨੇ, ਪੰਦਰਾਂ ਮਿੰਟ ਵੀ ਤਾਂ ਹੋਈ ਨਹੀਂ, ਮੈਂ ਕਹਿੰਦਾ ਪੰਜ ਮਿੰਟ 'ਚ ਹੀ ਲੈ ਆਂਦਾ।
ਪੰਜ ਵੀ ਵਾਲੇ ਯਾਰ, ਪੰਜ ਵੀ ਵਾਲੇ ਆ। ਬਸ ਇੰਨਾ ਕਿ ਦੇਖੋ ਐਕਸਾਈਟਮੈਂਟ, ਇਹ ਚੀਜ਼ਾਂ ਮਿਲ ਮਿਲਦੀਆਂ ਨਹੀਂ।
ਹਾਂ,
ਐਡਵੈਂਚਰ ਕਰਨ ਨੂੰ ਬਹੁਤ ਵਧੀਆ ਚੀਜ਼ ਆ, ਆਉਣਾ ਜ਼ਰੂਰ ਚਾਹੀਦਾ ਬੰਦਾ, ਥਾਈਲੈਂਡ ਵਿਜ਼ਿਟ ਜ਼ਰੂਰ ਕਰੇ।
ਬਾਹਲੀ ਛੇਤੀ ਲੈ ਆਂਦਾ ਇਹਨਾਂ ਨੇ। ਤੇ ਅੱਗੇ ਫਿਰ ਦਿਖਾਉਣੇ ਆ ਥੱਲੇ, ਹੁਣ ਅੰਡਰ ਵਾਟਰ ਚੱਲਦੇ ਆ ਆਪਾਂ ਤੇ ਉਹ ਦਿਖਾਉਣੇ ਆ ਤੁਹਾਨੂੰ ਕੀ ਐਕਸਪੀਰੀਅੰਸ ਰਹਿੰਦਾ, ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਲੋ ਵੀ ਹੁਣ ਆਪਾਂ ਨੂੰ ਕਿੱਥੇ ਲੈ ਕੇ ਚੱਲੇ ਆ?
ਇਹ ਆਪਾਂ ਨੂੰ ਲੈ ਚੱਲੇ ਆ ਅੰਡਰ ਵਾਟਰ ਤੇ ਉੱਥੇ ਦੀ ਵਲੋਗਿੰਗ ਤੁਹਾਡੇ
ਆਪਾਂ ਅੰਡਰ ਵਾਟਰ ਅੰਡਰ ਵਾਟਰ ਸੀ ਕਰਨ ਚੱਲੇ ਆ ਹੁਣ ਆਪਾਂ ਆਪਾਂ ਅੰਡਰ ਵਾਟਰ ਸੀ ਕਰਨ ਚੱਲੇ ਆ ਤੇ ਦੇਖਦੇ ਆ ਕੀ ਹਿਸਾਬ ਕਿਤਾਬ ਆ। ਹੁਣ ਫੇਰ ਇਹਨਾਂ ਨੇ ਬੋਟ 'ਚ ਬਿਠਾ ਲਿਆ। ਉਹ ਬਹਿ ਜਾ ਉਸਤਾਦ, ਹੋਰ ਨਾ ਡਾ ਦੇਣ ਤੈਨੂੰ।
ਆਪਾਂ ਜਾਣਾ ਸਮੁੰਦਰ ਕਿਨਾਰੇ ਹੁਣ।
ਹਾਂ
ਉਧਰ ਨੂੰ
ਚੱਲ ਕੇ ਸਾਰੇ ਚੱਲਦੇ ਆਪਾਂ ਸਮੁੰਦਰ ਕਿਨਾਰੇ ਜਾਣਾ, ਸਮੁੰਦਰ ਕਿਨਾਰੇ।
ਹਾਂ ਹਾਂ ਹੈਂ ਓਏ ਆ ਦੇ, ਓਏ ਪਾਤਾ ਗੇਰ ਉੱਡਣਾ ਇਹਨੇ।
ਸਾਰੇ ਫੜ ਕੇ ਬੈਠ ਜਾਓ।
ਚੱਕ ਦੀ ਸਪੀਡ ਦਾ ਮੈਂ ਕਹਿੰਦਾ ਦੋ ਹਜ਼ਾਰ ਦੀ ਸਪੀਡ ਹੋਊ
ਯਾਮਾ ਜਾ ਤੇ ਭਾਈ ਠਾਂਦਾ ਯਾਮੇ ਨੇ ਉਹ ਵੀ ਲਾਇਆ।
ਜਿਵੇਂ ਯਾਮਾ ਚੱਲਦਾ ਹੁੰਦਾ ਨਾ। ਤਿਆਰ ਆ ਡੌਂਕੀ ਲਾਉਣ ਨੂੰ? ਬਹੁਤ ਦੂਰ ਲੈ ਆਇਆ ਸ਼ਹਿਰ, ਉਹ ਰਹਿ ਗਿਆ ਸਾਈਡ ਤੇ। ਚੱਲ ਚੱਲ ਚੱਲ, ਉਹ ਕੱਪੜੇ ਚੱਕ ਲੈ। ਇਹਨਾਂ 'ਚ ਹੀ ਪਾਉਣੇ ਆਪਾਂ ਵੀ ਸਮਾਨ ਸਾਰਾ। ਹੁਣ ਇੱਥੇ ਆਪਾਂ ਕਰਨੀ ਅੰਡਰ ਵਾਟਰ ਸੀ, ਇਹ ਤਾਂ ਸਿੱਟਣਗੇ ਆਪਾਂ ਨੂੰ ਥੱਲੇ। ਓਏ ਆ ਜਾਓ ਆ ਜਾਓ, ਤੁਸੀਂ ਰਹਿ ਜਾਣਾ ਓਏ।
ਕੱਪੜੇ ਲੈ ਲੈ ਫਿਰ, ਕੱਪੜੇ ਫੜ ਲਾ।
ਕੱਪੜੇ ਫੜਾ ਦੇ ਉਹਨੂੰ।
ਲਓ ਜੀ, ਇੱਥੇ ਆਪਾਂ ਆ ਗਏ ਸੀਗੇ ਸਮੁੰਦਰ ਦੇ ਨੀਚੇ ਅੰਡਰ ਵਾਟਰ ਸੀ ਕਰਨ, ਤੇ ਇੱਥੇ ਕੈਮਰਾ ਤੇ ਫੋਨ ਤਾਂ ਅਲਾਊਡ ਨਹੀਂ ਸੀਗਾ, ਇਸ ਕਰਕੇ ਵੀਡੀਓ ਬਣੀ ਨਹੀਂ। ਇਹਨਾਂ ਨੇ ਫੋਟੋ ਖਿੱਚੀ ਸੀ, ਤੁਸੀਂ ਦੇਖ ਸਕਦੇ ਹੋ ਪਿਕਸਲ।
ਆਪਾਂ ਕਰ ਆਏ ਅੰਡਰ ਵਾਟਰ ਸੀ ਤੇ ਹੁਣ ਆਪਾਂ ਇੱਥੇ ਕੋਰਲ ਆਈਲੈਂਡ ਦਾ ਨਾਮ, ਕੋਰਲ ਆਈਲੈਂਡ ਤੇ ਆਏ ਆ। ਹੁਣ ਆਪਾਂ ਹੁਣ ਆਪਾਂ ਇੱਥੇ ਆਏ ਆ ਹੁਣ ਤੇ ਹੁਣ ਆਪਾਂ ਕਰਨ ਜਾ ਰਹੇ ਆ ਸਪਾਈਸ ਜੈਟ ਕਰਨ ਜਾ ਰਹੇ ਆ। ਮੈਂ ਚਲਾਉਂਗਾ, ਪਿੱਛੇ ਇਹਨਾਂ ਦਾ ਇੱਕ ਬੰਦਾ ਬੈਠੂਗਾ। ਆਹ ਦੇ ਆਹ ਵਾਲੇ ਨੇ, ਆਹ ਕਰਨ ਜਾ ਰਿਹਾ ਹੁਣ ਮੈਂ। ਇਹਦਾ ਉੱਪਰੋਂ ਗੇੜਾ ਦੇ ਕੇ ਆਵਾਂਗੇ ਤੇ ਦੇਖਦੇ ਆ ਕੀ ਐਕਸਪੀਰੀਅੰਸ ਰਹਿੰਦਾ ਵਾ। ਵੀਡੀਓ ਦੇਖਦੇ ਆ ਬਣਦੀ ਆ ਕਿ ਨਹੀਂ ਬਣਦੀ, ਤੁਹਾਨੂੰ ਦਿਖਾਉਣਾ ਫਿਰ ਮੈਂ। ਕੀ ਕਹਿੰਦੇ ਉਸਤਾਦ?
ਸਟਾਰਟ ਆ ਬਾਈ।
ਲੋ ਵੀ ਕਰ ਆਏ ਆਪਾਂ। ਕੀ ਐਕਸਪੀਰੀਅੰਸ ਰਿਹਾ ਬਾਬਾ?
ਮਜ਼ਾ ਆ ਗਿਆ।
ਮਜ਼ਾ ਤਾਂ ਆ ਗਿਆ, ਬਸ ਥੋੜਾ ਜਿਹਾ ਘੱਟ ਟਾਈਮ ਸੀਗਾ ਨਾ, ਪੰਜ ਦਸ ਮਿੰਟ ਦਾ ਕਰਾਉਂਦੇ ਫੇਰ ਹੀ ਸਵਾਦ ਜਿਹਾ ਆਉਂਦਾ।
ਹਾਂ, ਟਾਈਮ ਉਹ ਘੱਟਦਾ ਨਾ ਯਾਰ, ਬਟ ਬਟ ਆਪ ਨਹੀਂ ਚਲਾਉਣ ਦਿੰਦੇ, ਆਪ ਹੀ ਚਲਾਉਂਦੇ ਜ਼ਿਆਦਾ।
ਹਾਂ, ਚੱਪਲਾਂ ਪਾ ਲਈਏ।
ਹਾਂ,
ਜੈਕਟ ਉੱਥੇ ਰੱਖ ਦੇ, ਇੱਥੇ ਰੱਖ ਦੇ ਉੱਪਰ। ਚੱਲੀਏ। ਉਹ ਕੀ ਫੀਲਿੰਗ ਰਹੀ ਆ?
ਫੀਲਿੰਗ ਤਾਂ ਸਵਾਦ ਆਈ ਪੂਰੀ, ਬਟ ਜੇ ਆਪ ਚਲਾਉਣ ਦਿੰਦੇ ਤਾਂ ਮਜ਼ਾ ਬਹੁਤ ਆਉਂਦਾ, ਬਟ ਆਪ ਨਹੀਂ ਚਲਾਉਣ ਦਿੰਦੇ ਯਾਰ।
ਸਹੀ ਗੱਲ ਆ। ਨਹੀਂ ਦਿੱਤੀ ਤਾਂ ਸੀਗੀ ਚਲਾਉਣ, ਉੱਥੇ ਚਲਾਉਣ ਦਿੱਤੀ ਮੈਨੂੰ।
ਮਾੜੀ ਮੈਨੂੰ ਉਹੀ ਦੋ ਮਿੰਟ ਬਸ ਰੇਸ ਦਿੱਤੀ, ਨਾਲ ਹੀ ਕਹਿੰਦਾ ਨੋ ਨੋ ਨੋ।
ਉਹ ਡਰ ਲੱਗਦਾ ਭਰਾਵਾ, ਐ ਜਾਂਦੀ ਆ ਉੱਪਰ ਦੀ।
ਹਾਂ, ਕਹਿੰਦਾ ਨੋ ਨੋ। ਮੈਂ ਕਿਹਾ ਤੂੰ ਛੱਡ ਦੇ, ਕੁਛ ਨੀ ਹੁੰਦਾ।
ਸਹੀ ਗੱਲ ਆ। ਫੀਲਿੰਗ ਪੂਰੀ ਘੈਂਟ ਸੀ ਬਾਬੇ ਉਹ, ਤੇ ਲਾਲਾ ਜੀ ਲਾਲਾ ਜੀ ਕਰਾਤੀ ਨਾ ਪੂਰੀ।
ਹਾਂ, ਮਰ ਫੀਲਿੰਗ ਪੂਰੀ ਘੈਂਟ ਹੈ, ਫੀਲਿੰਗ ਸੀਰਾ ਸੀ ਬਸ।
ਹੁਣ ਆਪਾਂ ਇੱਥੇ ਬੈਠਦੇ ਆਂ, ਖਾਣੇ ਪੀਂਦੇ ਆ ਕੁਛ ਕੋਰਲ ਆਈਲੈਂਡ ਤੇ, ਤੇ ਇਹ ਤੋਂ ਬਾਅਦ ਆਪਣਾ ਲੰਚ ਹੋਣਾ ਪਤਾਇਆ ਤੇ, ਪਤਾਇਆ ਸਿਟੀ ਹੋਊਗਾ ਆਪਣਾ ਲੰਚ ਵਾਪਸੀ ਤੇ। ਇੱਥੇ ਹੁਣ ਆਪਾਂ ਕੁਛ ਖਾ ਪੀ ਲਈਏ, ਬੰਦੇ ਆਪਣੇ ਬੈਠੇ ਉਡੀਕਦੇ ਨੇ ਪਏ ਨੇ। ਚੱਲੀਏ ਫਿਰ ਉਸਤਾਦ, ਡਿੱਪ ਹੁਣ, ਡਿੱਪ ਹੁਣ ਆਇਓ। ਇਹ ਬੰਦੇ ਸਾਡੇ ਥੱਕ ਗਏ ਜੀ, ਆ ਪਏ ਨੇ ਸੁਸਤ ਹੋਏ, ਉੱਠਦੇ ਨਹੀਂ ਆ। ਕੀ ਕਰਨ ਆਏ ਤੁਸੀਂ ਉਰੇ? ਆਹ ਬੰਦਾ ਸੁੱਤਾ ਹੀ ਰਹਿੰਦਾ ਸਾਡਾ।
ਬੀਚ ਲਿਆ ਵੀ ਸਿੱਧੂ ਮੂਸੇ ਦਾ ਗਾਣਾ ਚੱਲਦਾ ਪੂਰਾ।
ਹਾਂ, ਆਇਓ ਤੁਸੀਂ ਵੀ। ਆਹ ਦੇ ਬੈਠੇ, ਇਹਨਾਂ ਨੇ ਨਹੀਂ ਆਉਣਾ, ਇਹਨਾਂ ਨੂੰ ਫੜਾ ਦਿਓ ਸਮਾਨ।
ਪਿੱਛੇ ਨਾ ਪਲਟ ਜੀ ਕਿਤੇ ਭਰਾਵਾ।
ਚਲੋ
ਚਲਾਓ ਜੀ, ਆਪਾਂ ਚੱਲੇ ਭਾਈ ਨਾਲ ਸਮੁੰਦਰ 'ਚ।
ਲਿਓ ਖੇਡੀਏ ਫੁੱਟਬਾਲ ਨਾਲ। ਲੈ ਵੀ ਹੁਣ ਆਪਾਂ ਜਾਂਦੇ ਆ ਸਮੁੰਦਰ 'ਚ ਤੈਰਨ। ਲਿਆ ਲਿਆ।
ਦੇ ਇੱਕ ਮਿੰਟ।
ਲੋਕੀ ਗੰਦ ਗੁੰਦ ਪੀ ਕੇ ਬੀਰਾਂ ਪੂਰਾ ਉਰੀ ਸੱਟ ਜਾਂਦੇ ਆ, ਗੰਦ ਪਾ ਜਾਂਦੇ ਆ ਨਾ। ਚੱਪਲਾਂ ਲਾ ਦਈਏ ਯਾਰ, ਚਾਕੀ ਨਾ ਲੈ ਜਾ ਕੋਈ, ਉੱਥੇ ਹੀ ਲਾਇਆ ਹੀ।
ਚੱਕ ਕੇ ਨਾ ਲੈ ਜੇ ਕੋਈ, ਪੈਸੇ ਪੈਸੇ ਲੱਗੇ ਆ।
ਮੈਂ ਲਾ ਕੇ ਆਇਆ ਚੱਪਲਾਂ। ਚੱਪਲਾਂ ਲਾ ਦਈਏ, ਇੱਥੇ ਲੈ ਜਾਂਦੇ ਨੇ ਬੰਦੇ ਚੱਕ ਕੇ। ਮੈਂ ਚੱਪਲਾਂ ਲਾ ਦਈਏ, ਕੋਈ ਚੱਕ ਕੇ ਨਾ ਲੈ ਜੇ, ਪੈਸੇ ਲੱਗੇ ਆ।
ਪੈਸੇ ਲਾਇਆ ਇਹਨਾਂ ਦੇ।
ਉਤਰ ਗਈਆਂ। ਲੋ ਵੀ ਹੁਣ ਆਪਾਂ ਚੱਲੇ ਆ ਵਾਪਸ। ਕਿੱਥੇ ਚੱਲੇ ਫਿਰ ਹੁਣ ਆਪਾਂ?
ਪੂਲ ਬਣਾਇਆ ਇਹਨਾਂ ਨੇ। ਆਪਾਂ ਚੱਲੇ ਆ ਖਾਣਾ ਖਾਣ ਹੁਣ,
ਆਪਾਂ ਚੱਲੇ ਲੰਚ ਕਰਨ।
ਲੰਚ ਕਰਨ ਚੱਲੇ ਆ।
ਦੇਖਦੇ ਆ ਕਿੱਥੇ ਆ ਕੀ ਆ।
ਉੱਥੇ ਹੀ ਵਾਪਸ ਹੀ ਲੈ ਕੇ ਜਾਣਗੇ, ਉੱਥੇ ਹੀ ਕਰਾਉਣਗੇ ਨਾ। ਦੇਖਦੇ ਆ ਕਿੱਥੇ ਲੈ ਕੇ ਚੱਲਦੇ ਆ।
ਨਹੀਂ
ਤੇ ਇਹ ਸੀਗਾ ਕੋਰਲ ਆਈਲੈਂਡ, ਦੇਖ ਲਓ। ਲੋ ਵੀ ਪਹੁੰਚ ਗਏ ਆਪਾਂ ਉੱਥੇ ਜਿੱਥੋਂ ਤੁਰੇ ਸੀਗੇ, ਵਾਪਸ ਆ ਗਏ ਆਪਾਂ। ਤੇ ਹੁਣ ਆਪਾਂ ਇੱਥੋਂ ਲੈ ਕੇ ਜਾਣਗੇ ਆਪਾਂ ਨੂੰ ਲੰਚ ਕਰਾਉਣ ਪਤਾਇਆ ਸਿਟੀ। ਆਪਾਂ ਉੱਥੇ ਹੀ ਪਹੁੰਚ ਗਏ ਵਾਪਸ। ਉੱਥੇ ਆਏ ਸੀ ਆਪਾਂ ਰਾਤ, ਉਹ ਸਾਹਮਣੇ। ਤੇ ਹੁਣ ਤਾਂ ਪੂਰਾ ਕਰਾਊਡ ਆ, ਰਾਤ ਨਹੀਂ ਕਰਾਊਡ ਸੀਗਾ ਇੰਨਾ। ਆਜੋ ਆਜੋ ਆਜੋ। ਲੋ ਵੀ ਇਹਦੇ ਵਿੱਚ ਆਏ ਆ ਆਪਾਂ। ਇੱਥੇ ਲੰਚ ਆਪਣਾ ਰੈਸਟੋਰੈਂਟ 'ਚ। ਕੀ ਨਾਮ ਹੈ ਇਹਦਾ? Mind resort. ਆ ਫੋਟੋਆਂ ਕਰਾਈਆਂ ਸੀ ਜਿਨ੍ਹਾਂ ਨੇ, ਉਹਨਾਂ ਦੀਆਂ ਨੇ ਫੋਟੋਆਂ। ਆ ਮੇਰੀ ਫੋਟੋ, ਸੌ ਬਾਟ ਨੇ ਇੱਕ ਫੋਟੋ ਦੇ, ਉੱਥੇ ਕਰਾਈਆਂ ਸੀਗੀਆਂ। ਹਾਂ ਮੇਰੀ ਆ ਪਈ ਆ।
ਬਾ ਮੈਨੂੰ ਲੱਭੀ ਨਹੀਂ,
ਆ ਤੇਰੀ ਨਹੀਂ ਹੈਗੀ, ਆ ਤੇਰੀ ਆ ਨਾ।
ਨਹੀਂ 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 ਹੈ ਉਹ ਯਾਰ ਵਧੀਆ ਨਹੀਂ ਹੈ।
ਲੋ ਵੀ ਆਹ ਕੁਛ ਦਿੱਤਾ ਇਹਨਾਂ ਨੇ ਲੰਚ ਦੇ ਵਿੱਚ, ਚਿਕਨ ਵੀ ਆ, ਵੈਜ ਵੀ ਆ, ਨਾਨ ਵੈਜ ਵੀ ਆ। ਤਾਂ ਖਾ ਕੇ ਦੱਸ ਦੇ ਤੁਹਾਨੂੰ ਕਿਵੇਂ ਕਿੱਦਾਂ ਦਾ ਲੱਗਦਾ ਫਿਰ। ਲੋ ਵੀ ਆ ਗਈ ਆਪਣੀ ਗੱਡੀ, ਚੱਲੀ ਆਪਾਂ ਹੋਟਲ। ਲੰਚ ਇਹਨਾਂ ਦਾ ਘੈਂਟ ਸੀ ਪੂਰਾ। ਕਿਵੇਂ ਸੀ ਲੰਚ?
ਓ ਨਾਈਨ।
ਲੋ ਵੀ ਲਾਲਾ ਜੀ, ਆਪਾਂ ਪਹੁੰਚ ਗਏ ਰੂਮ ਦੇ ਵਿੱਚ। ਸਾਰਾ ਘੁੰਮ ਆਏ ਅੱਜ ਆਪਾਂ ਗਏ ਸੀਗੇ ਕੋਰਲ ਆਈਸਲੈਂਡ। ਤੇ ਕਿਵੇਂ ਲੱਗੀ ਆਪਣੀ ਵੀਡੀਓ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸ ਦਿਓ। ਜੇ ਕੋਈ ਘਾਟ ਬਾਤ ਹੋਈ ਤਾਂ ਜਰੂਰ ਕਮੈਂਟ ਕਰਕੇ ਦੱਸ ਦਿਓ। Okay bye.